ਕਹਿੰਦੇ ਨਹਾਤੀ ਧੋਤੀ ਰਹਿ ਗਈ ਤੇ ਨੱਕ ਤੇ ਮੱਖੀ ਬਹਿ ਗਈ। ਆਹੀ ਕੁਝ ਹੋਇਆ ਆ ਮੁੰਡੇ ਦੇ ਨਾਲ, ਜਿਹੜਾ ਵਿਚਾਰਾ ਸਵੇਰੇ ਸਵੇਰੇ ਉੱਠਿਆ, ਭੱਜਿਆ ਫਿਰਿਆ, ਤਿਆਰ ਹੋਇਆ, ਆਪਦੇ ਘਰਦਿਆਂ ਨੂੰ ਤਿਆਰ ਕੀਤਾ, ਨਾਲ ਹੋਰਾਂ ਨੂੰ ਤਿਆਰ ਕੀਤਾ ਤੇ ਫਟਾਫਟ ਘੋੜੀ ਚੜ੍ਹਿਆ ਤੇ ਬਰਾਤ ਲੈ ਕੇ ਆਇਆ। ਤੇ ਫੇਰ ਕੀ ਸੀ, ਬਸ ਲਾਵਾਂ ਫੇਰੇ ਹੋਣੇ ਹੀ ਸੀ, ਉਦੋਂ ਤੱਕ ਪੁਲਿਸ ਆ ਗਈ ਤੇ ਪੁਲਿਸ ਨੇ ਆ ਕੇ ਮੁੰਡੇ ਨੂੰ ਚੁੱਕ ਲਿਆ ਤੇ ਚੁੱਕ ਕੇ ਥਾਣੇ ਲੈ ਗਏ। ਇਹ ਘਟਨਾ ਕਿਤੋਂ ਹੋਰ ਦੀ ਨਹੀਂ, ਸਾਡੇ ਹੀ ਪੰਜਾਬ ਦੀ ਆ। ਫਾਜ਼ਿਲਕਾ ਦੇ ਅੰਦਰ ਇਹ ਘਟਨਾ ਵਾਪਰੀ ਆ ਕਿ ਇੱਕ ਮੁੰਡਾ ਜਿਹੜਾ ਪੇਸ਼ੇ ਵਜੋਂ ਫੌਜੀ ਦੱਸਿਆ ਜਾ ਰਿਹਾ, ਉਹ ਮੁੰਡਾ ਬਰਾਤ ਲੈ ਕੇ ਆਇਆ, ਇੱਕ ਕੁੜੀ ਦੇ ਨਾਲ ਵਿਆਹ ਕਰਵਾਉਣ ਲੱਗਾ ਸੀ। ਮਾਪੇ ਬੜੇ ਖੁਸ਼ ਸੀ, ਕੁੜੀ ਦੇ ਮਾਪੇ ਬਹੁਤ ਖੁਸ਼ ਸੀ ਕਿ ਸਾਡੀ ਧੀ ਦਾ ਵਿਆਹ ਇੱਕ ਨੌਕਰੀ ਪੇਸ਼ੇ ਵਾਲੇ ਮੁੰਡੇ ਦੇ ਨਾਲ ਹੋਣ ਲੱਗਾ, ਜਿਹੜਾ ਪੇਸ਼ੇ ਵਜੋਂ ਫੌਜੀ ਆ, ਕਿਉਂਕਿ ਅੱਜ ਕੱਲ੍ਹ ਨੌਕਰੀਆਂ ਕਿਸੇ ਨੂੰ ਮਿਲਦੀਆਂ ਨਹੀਂ ਤੇ ਮਾਪਿਆਂ ਨੂੰ ਹੁੰਦਾ ਹੀ ਆ ਸਾਡੀਆਂ ਧੀਆਂ ਖੁਸ਼ ਰਹਿਣ। ਇਸੇ ਕਰਕੇ ਉਹਨਾਂ ਨੇ ਫੌਜੀ ਮੁੰਡਾ ਚੁਣਿਆ ਸੀ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਜਿਹੜਾ ਇਹ ਫੌਜੀ ਮੁੰਡਾ ਸੀ, ਇਹ ਪਹਿਲਾਂ ਵੀ ਵਿਆਹਿਆ ਹੋਇਆ। ਤਾਂ ਉਸ ਇਸ ਕਰਕੇ ਜਿਹੜਾ ਉਹ ਮੁੰਡਾ ਸੀਗਾ, ਉਹਦੇ ਘਰ ਵਾਲੀ ਥਾਣੇ ਜਾ ਕੇ ਬੈਠੀ। ਤਾਂ ਥਾਣੇ ਜਾ ਕੇ ਜਿਹੜੀ ਉਹ ਪਹਿਲੀ ਉਹਦੀ ਘਰ ਵਾਲੀ ਸੀ, ਉਹਨੇ ਸ਼ਿਕਾਇਤ ਕੀਤੀ ਕਿ ਅੱਜ ਮੇਰਾ ਘਰ ਵਾਲਾ, ਮੇਰਾ ਪਤੀ ਦੂਸਰਾ ਵਿਆਹ ਕਰਵਾ ਲਿਆ। ਤਾਂ ਉਹਦੀ ਸ਼ਿਕਾਇਤ ਦੇ ਉੱਪਰ ਪੁਲਿਸ ਮੌਕੇ ਤੇ ਪਹੁੰਚੀ। ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਉਹ ਮੁੰਡੇ ਨੂੰ ਅਰੈਸਟ ਕੀਤਾ। ਤਾਂ ਫਿਰ ਜਿਹੜੇ ਘਰ ਦੇ ਆ, ਉਹਨਾਂ ਨੂੰ ਸੱਚਾਈ ਪਤਾ ਲੱਗੀ।